ਫਿਰੋਜ਼ਪੁਰ ਦੇ ਪਿੰਡ ਵਜੀਦਪੁਰ ਸਥਿਤ ਇਤਿਹਾਸਕ ਗੁਰਦੁਆਰਾ ਜਾਮਨੀ ਸਾਹਿਬ ਵਿਖੇ 2 ਅਗਸਤ ਨੂੰ ਭਿਆਨਕ ਹਾਦਸਾ ਵਾਪਰਿਆ, ਜਿੱਥੇ ਦੁਪਹਿਰ ਸਮੇਂ ਲੰਗਰ ਹਾਲ ਦੇ ਵਿੱਚ ਗੈਸ ਸਿਲੰਡਰ ਫਟਣ ਕਾਰਨ ਦੋ ਸੇਵਾਦਾਰਾਂ ਸਮੇਤ ਪੰਜ ਸਕੂਲੀ ਬੱਚੇ ਜ਼ਖਮੀ ਹੋ ਗਏ, ਜੋ ਕਿ ਜ਼ੇਰੇ ਇਲਾਜ ਨੇ। ਇਸ ਘਟਨਾ ਤੋਂ ਬਾਅਦ ਹੁਣ Punjab ਸਰਕਾਰ ਪੀੜਤਾਂ ਦੀ ਮਦਦ ਦੇ ਲਈ ਅੱਗੇ ਆਈ ਹੈ। Punjab ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸੰਧਵਾਂ ਜ਼ਖਮੀ ਅਤੇ ਝੁਲਸੇ ਲੋਕਾਂ ਦਾ ਹਾਲ ਜਾਣਨ ਦੇ ਲਈ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਫਰੀਦਕੋਟ ਪਹੁੰਚੇ। ਇਸ ਦੌਰਾਨ ਉਹਨਾਂ ਹਸਪਤਾਲ ਦੇ ਡਾਕਟਰ ਸਾਹਿਬਾਨ ਤੇ ਸਟਾਫ ਦੇ ਨਾਲ ਗੱਲਬਾਤ ਕੀਤੀ ਤੇ ਬਿਹਤਰ ਇਲਾਜ ਸਹੂਲਤਾਵਾਂ ਦੇਣ ਦੇ ਨਿਰਦੇਸ਼ ਦਿੱਤੇ। ਐਨਾ ਹੀ ਨਹੀਂ, ਸਪੀਕਰ ਸੰਧਵਾਂ ਨੇ ਬੱਚਿਆਂ ਦੇ ਪੰਜ ਪਰਿਵਾਰਾਂ ਨੂੰ ਆਰਥਿਕ ਮਦਦ ਦੇ ਵਜੋਂ 50-50 ਹਜ਼ਾਰ ਰੁਪਏ ਦੇਣ ਦਾ ਐਲਾਨ ਵੀ ਕੀਤਾ ਹੈ।
ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤੁਹਾਨੂੰ ਕੋਈ ਚੀਜ਼ ਚਾਹੀਦੀ ਤਾਂ ਦੱਸ ਦੇਣਾ। ਭਾਵੇਂ ਸਾਲਾ ਅਮਰੀਕਾ ਤੋਂ ਮੰਗਵਾਉਣੀ ਕੋਈ ਮੰਗਾਵਾਂਗੇ, ਠੀਕ ਹੈ ਨਾ?
ਤੇਰੇ ਰਾਮ ਹੈ।
ਦੱਸ ਦਿਓ ਯਾਰ ਜੇ ਕੋਈ ਹੋਏਗਾ, ਹਨਾ। ਬੀਬੀ ਫਿਕਰ ਨਹੀਂ ਕਰਨਾ, ਹੁਣ ਜਿਹੜਾ ਕੋਈ ਹੋ ਗਿਆ ਤਾਂ ਹੋ ਗਿਆ, ਹੁਣ ਆਪਾਂ ਇਲਾਜ ਇਹਦਾ ਪ੍ਰੋਪਰ ਕਰਾਵਾਂਗੇ ਮੁੰਡਿਆਂ ਦਾ, ਠੀਕ ਹੈ ਬੀਬਾ ਜੀ? ਉਹ ਆਪਣੇ ਹੱਥ 'ਚ ਨਹੀਂ ਹੈ ਤਾਂ ਪਰਮਾਤਮਾ ਦਾ।